ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਤੇ ਆਪਾਂ ਚੱਲੇ ਜੀ ਖੇਤ ਲੱਸੀ ਪਾਉਣ। ਪ੍ਰੀਤ ਅੱਜ ਕਹਿੰਦੀ ਮੰਮੀ ਮੈਂ ਸਕੂਲ ਵਾਸਤੇ ਰੈਡੀ ਹੋ ਕੇ ਜਾਊਂਗੀ, ਬਸ ਕਹਿੰਦੀ ਫਿਰ ਆ ਕੇ ਤੁਸੀਂ ਖਾਣਾ ਵਗੈਰਾ ਬਣਾ ਦਿਓ। ਜਸ਼ਨ ਆਪਣਾ ਨਹਾਉਣ ਵਾਲਾ ਹਜੇ ਨਹਾਉਣਾ ਉਹਨੇ, ਤੇ ਬੀਬੀ ਪਈ ਹੈ ਹਜੇ। ਤੇ ਆਇਆ ਵੀ ਤੂੰ ਲੇਟ ਹੋ ਗਏ ਫਿਰ ਆਪਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਚਲੋ ਜੀ ਸਕੂਟਰੀ ਕੱਢ ਲਓ। ਚਲੋ ਜੀ ਅੱਜ ਆਪਾਂ ਜਾਣਾ ਅੱਗੇ ਗਾਂਹ ਵਾਲੇ ਖੇਤ ਸਾਡੇ ਢਾਣੀ ਕੋਲੇ। ਤਾਂ ਕੱਲ੍ਹ ਲੱਸੀ ਪਾਤੀ ਸੀ, ਅੱਜ ਅਸੀਂ ਪਾ ਕੇ ਆਉਣੀ ਹੈ ਥੋੜ੍ਹਾ ਜਿਹਾ ਇੱਧਰ ਘੂਕਿਆਂ ਵਾਲੀ ਰੋਡ ਤੇ, ਉੱਥੇ ਪਾ ਕੇ ਆਉਣੀ ਆ ਲੱਸੀ। ਹੂੰ ਅੱਗੇ ਵੀ ਮਾਰ ਲਾ ਥੋੜ੍ਹਾ ਜਿਹਾ। ਮੈਂ ਤਾਂ ਮੇਰਾ ਤਾਂ ਅੱਧਾ ਪੈਰ ਖੁੱਭ ਜਾਂਦਾ ਹੈਗਾ। ਲਓ ਜੀ ਪਾਇਆ ਆਪਾਂ ਲੱਸੀ, ਹੁਣ ਚੱਲਦੇ ਹਾਂ ਢਾਣੀ। ਢਾਣੀ ਚੋਂ ਨਾਲੇ ਲੱਸੀ ਫੜ ਲਾਂਗੇ ਆਪਾਂ ਤੇ ਨਾਲੇ ਆਪਾਂ ਦੁੱਧ ਪਵਾ ਲਾਂਗੇ ਡੋਲੂ 'ਚ। ਲਓ ਜੀ ਮਾਂ ਪੁੱਤ ਗੱਲਾਂ ਮਾਰੀ ਜਾਂਦੇ ਤੇ ਰੋਟੀ ਖਾ ਲਈ ਡੈਡੀ ਨੇ। ਇੱਕ ਪਜਾਮੇ ਕੁੜਤੇ ਦਾ ਰੰਗ ਹੈ ਜਿਹਾ, ਤੇ ਇਹ 'ਚ ਆਪਾਂ ਪਾਤੀ ਡੋਲੂ 'ਚ ਖੀਰ। ਹੂੰ ਮਾਰੀ ਜਾਂਦੇ ਮਾਂ ਪੁੱਤ ਗੱਲਾਂ। ਲਓ ਜੀ ਬੀਬੀ ਆਪਣੀ ਚਿਰੀਆਂ ਦੀ ਸੇਵ, ਤੇ ਟਾਈਮ ਹੋ ਗਿਆ ਬੀਬੀ ਪੰਜ ਵੱਜਣ ਵਾਲੇ ਐ। ਤੇ ਸਬਜ਼ੀ ਤੇ ਕਿਵੇਂ ਕਰਕੇ ਊਂ ਤਾਂ ਪਈ ਹੈ ਗੋਭੀ,
ਪਈ ਆ ਤਾਂ ਫੇਰ ਰਹਿਣ ਦੇ।
ਤੜਕੇ ਕੜੀ ਬਣਾ ਲਾਂਗੇ ਜੇ ਖਾਣੀ ਹੋਈ ਤਾਂ। ਨਹੀਂ ਮੂੰਗੀ ਹਾਂ ਉਹ ਬਣਾ ਲਾਂਗੇ ਤੜਕੇ।
ਤੇ ਉਹ ਜਿਹੜੀ ਚੀਰੀ ਪਈ ਆ ਉਹ ਬਣਾ ਲਾਂਗੇ।
ਹਾਂ ਬੰਦ ਗੋਭੀ ਹੈ ਨਾ ਕਿ ਹੁਣ ਬਣਾਉਣੀ ਹੈ? ਦੇਖ ਲਓ ਮੈਂ ਤਾਂ ਬਣਾ ਦੇਣੀ, ਤੜਕਾ ਹੀ ਲਾਉਣਾ।
ਤੂੰ ਦੇਖ ਜੇ ਪਈ ਆ ਤਾਂ ਫੇਰ ਸਰ ਜੂਗਾ ਤਾਂ ਤੜਕੇ।
ਫਿਰ ਮੇਰੀ ਗੱਲ ਸੁਣ, ਹੁਣ ਸਬਜ਼ੀ ਬਣਾ ਲਾਂਗੇ ਆਪਾਂ, ਫਿਰ ਜਿਹੜੀ ਹੁਣ ਬਣਾਵਾਂਗੇ ਉਹ ਤੜਕੇ ਖਰਾਬ ਹੋਈ ਜਾਊਗੀ।
ਹਾਂ ਹਾਂ,
ਹੁਣ ਵਾਲੀ ਹੁਣ ਖਾ ਕੇ ਸਵੇਰੇ ਸੱਜਰੀ ਖਾ ਲਾਂਗੇ।
ਤੜਕੇ ਬਣਾ ਲਾਂਗੇ, ਆਥਣੇ ਸਾਗ ਬਣਾ ਲਾਂਗੇ, ਵਿਚਾਰਾ ਫੜਾ ਕੇ ਗਿਆ।
ਹੂੰ ਹਾਂ ਕਰ ਲਾਂਗੇ, ਕੱਲ੍ਹ ਨੂੰ ਸਾਗ ਬਣਾ ਲਾਂਗੇ। ਹੋਰ
ਹਮ, ਕੱਲ ਕਹਿੰਦਾ ਉਹਨਾਂ ਦੇ ਕੇ ਅੱਜ ਦਵਿੰਦਰ।
ਕਿੰਨਾ ਗਵਿੰਦਰ ਕੇ? ਅੱਛਾ ਆਜੋ ਜੀ ਸਾਰੇ ਭੈਣ ਭਰਾ ਸੇਬ ਖਾ ਲਓ। ਤੇ ਤੁਸੀਂ ਆਖੋਗੇ ਕਿਵੇਂ ਬਿਸਤਰਾ ਕੱਢਿਆ ਬਾਹਰ। ਤੇ ਰਾਤ ਨਾ ਪ੍ਰੀਤ ਰੋਟੀ ਖਾਣ ਲੱਗੀ ਤੇ ਥੋੜਾ ਜਿਹਾ ਪਾਣੀ ਡੁੱਲ ਗਿਆ, ਤੇ ਉਹਦਾ ਕਰਕੇ ਧੁੱਪ ਲਵਾਈ ਸੀ ਬਿਸਤਰੇ ਨੂੰ।
ਹਾਂ, ਕੀ ਆ ਰਹੀ ਹੈ?
ਜਸ਼ਨ ਨੂੰ ਤੇ ਪ੍ਰੀਤ ਨੂੰ ਅੰਦਰ ਫੜਾਈ ਬੀਬੀ, ਤੇ ਇੱਕ ਅਸੀਂ ਖਾਣਾਂਗੇ। ਬੀਬੀ ਇੱਕ ਚੀਰਿਆ ਕਿ ਦੋ?
ਨਾ, ਇੱਕੋ ਨਾ ਹੁੰਦੇ ਆ ਚੀਰ ਕੇ।
ਇੱਕ ਆਪਣਾ ਇਹ ਬਹੁਤ ਹੈ ਫਿਰ।
ਇਹ ਆਪਣਾ ਹੈ। ਮਾਂ ਉਹ ਮੰਗਦੀ ਸੀ, ਉਹ ਕਹਿੰਦੀ ਕਿ ਅਸੀਂ ਖਾਵਾਂਗੇ, ਤੇ ਮੈਂ ਚੱਲ ਫਿਰ।
ਨਹੀਂ ਨਹੀਂ ਵਾਧੂ ਹੈ। ਨੂਨ ਲਾਉਣੇ?
ਨਾ, ਮੈਂ ਨਹੀਂ ਲਾਉਣੀ ਭੈਣੇ, ਮੈਨੂੰ ਲਾ ਦੇ, ਬਲੱਡ ਵੱਧ ਜੂਗਾ।
ਮੈਂ ਤਾਂ ਆਪ ਘੱਟ ਖਾ ਕੇ ਰਾਜੀ ਨੂਨ, ਫਿਰ ਨਾ ਬਲੱਡ ਵਧਣ ਲੱਗ ਜਾਂਦਾ।
ਹੂੰ।
ਚੱਲ ਹਟ
ਮਸਾਂ ਸੈੱਟ ਕਰਿਆ। ਚੱਲ।
ਆ ਜਾ। ਹੋਰ ਜੇ ਰੋਟੀ ਨਹੀਂ ਬਣਾਈ ਫਿਰ ਤੈਨੂੰ ਰੋਟੀ ਪਾ ਦਾਂਗੇ ਇੱਕ ਅੱਧੀ।
ਹੋਰ ਲੈ ਲਾ।
ਆ ਗਈ ਬੈਨੀ। ਲਓ ਜੀ, ਆਪਾਂ ਸੇਬ ਵਗੈਰਾ ਖਾ ਲਏ ਸੀਗੇ ਤੇ ਹੁਣ ਆਪਾਂ ਸਬਜ਼ੀ ਤਾਂ ਕੋਈ ਬਣਾਉਂਦੇ ਨਹੀਂ, ਆਪਾਂ ਮਿਰਚਾਂ ਹੀ ਕਲਕਾਉਣੇ ਆ ਹਰੀਆਂ। ਤੇ ਸਬਜ਼ੀ ਆਪਾਂ ਇਸ ਕਰਕੇ ਨਹੀਂ ਬਣਾਉਂਦੇ ਕਿਉਂਕਿ ਸਵੇਰੇ ਆਪਾਂ ਸਬਜ਼ੀ ਬਣਾਈ ਸੀਗੀ ਆਲੂ ਗੋਭੀ, ਤੇ ਉਹ ਪਈ ਹੈ ਸਬਜ਼ੀ, ਉਵੇਂ ਪਈ ਹੈਗੀ ਹੈ ਨਾ। ਤੇ ਫਿਰ ਬੀਬੀ ਤਾਂ ਕਹਿੰਦੀ ਸੀ, ਕਹਿੰਦੀ ਬੰਦ ਗੋਭੀ ਬਣਾ ਲੈਂਦੇ ਹਾਂ। ਮੈਂ ਕਿਹਾ ਬੰਦ ਗੋਭੀ ਹੁਣ ਬਣਾਵਾਂਗੇ ਫਿਰ ਫਿਰ ਜੂਠੀ ਜੀ ਰੱਖੀ ਜਾਵਾਂਗੇ, ਬੇਹੀ ਹੋ ਜੂਗੀ। ਤੜਕੇ ਮੈਂ ਕਿਹਾ ਆਪਦਾ ਤਾਜ਼ੀ ਬਣਾ ਕੇ ਖਾ ਲਾਂਗੇ। ਮੈਂ ਕਿਹਾ ਜਵਾਕ ਆਉਣਗੇ ਸਕੂਲੋਂ ਦੋ ਵਜੇ, ਉਹ ਰੋਟੀ ਖਾ ਲੈਣਗੇ। ਤੇ ਸਾਡੇ ਕੋਲੇ ਵਾਹਵਾ ਪਈ ਹੈਗੀ ਸਬਜ਼ੀ, ਕਿੰਨੀ ਸਾਰੀ ਪਈ ਆ ਆਲੂ ਗੋਭੀ। ਤੇ ਮਿਰਚਾਂ ਦਾ ਨਾ ਵੈਸੇ ਮੈਂ ਸ਼ੌਂਕ ਨਾਲ ਹੀ ਕਲਕਾ ਲੈਂਦੀ ਹਾਂ, ਮੈਨੂੰ ਬਹੁਤ ਪਸੰਦ ਨੇ। ਤੇ ਇੱਕ ਭੈਣ ਦਾ ਨਾ ਕਮੈਂਟ ਆਇਆ ਸੀ ਮਿਰਚਾਂ ਬਾਰੇ, ਹਰੀਆਂ ਬਾਰੇ, ਹੁਣ ਮੇਰੇ ਯਾਦ ਨਹੀਂ, ਭੁੱਲ ਜਾਣੀ ਇੱਕ ਤਾਂ ਮੈਂ। ਇਹ ਮਿਰਚਾਂ ਭੈਣ, ਉਹ ਸ਼ਾਇਦ ਭੈਣ ਨੇ ਐ ਪੁੱਛਿਆ ਸੀ ਵੀ ਤੁਸੀਂ ਮਿਰਚਾਂ ਕਿੱਦਾਂ ਕਲਕਾਉਂਦੇ ਹੋ, ਵੀ ਕਿਵੇਂ ਕਲਕਾਉਂਦੇ। ਇਹ ਭੈਣੇ ਆਪਾਂ ਹਰੀਆਂ ਮਿਰਚਾਂ ਲੈ ਕੇ ਨਾ ਮਿਰਚਾਂ ਦੇ ਵਿਚਾਲੇ ਕੱਟ ਮਾਰ ਲੈਣੇ, ਕੱਟ ਮਾਰ ਕੇ ਤੇ ਨਮਕ ਤੇ ਹਲਦੀ ਪਾ ਲੈਣੇ ਆ। ਤੇ ਨਮਕ ਹਲਦੀ ਪਾਏ ਬਾਅਦ ਤੇ ਆਪਾਂ ਤੇਲ 'ਚ ਫਰਾਈ ਕਰ ਲੈਣੇ, ਬਹੁਤ ਸਵਾਦ ਬਣਦੀਆਂ, ਟੇਸਟੀ। ਤੇ ਕਿਉਂਕਿ ਊਂ ਤਾਂ ਹਰੀ ਮਿਰਚ ਅਚਾਰ ਨਾਲ ਤਾਂ ਅਸੀਂ ਘੱਟ ਖਾਂਦੇ ਹਾਂ, ਸਾਨੂੰ ਤਾਂ ਵਧੀਆ ਨਹੀਂ ਲੱਗਦੀ, ਅਸੀਂ ਤਾਂ ਐਂ ਕਲ ਫਰਾਈ ਕਰਕੇ ਖਾਂਦੇ ਹੁੰਦੇ ਹਾਂ। ਬਹੁਤ ਇੰਨੀ ਕੁ ਜ਼ਿਆਦਾ ਟੇਸਟੀ ਲੱਗਦੀ ਹੈ, ਜੇ ਤੁਸੀਂ ਮੂੰਗੀ ਦੀ ਦਾਲ ਨਾਲ ਖਾਂਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੇ ਮੈਂ ਤਾਂ ਦੋਨੇ ਕੁੜੀਆਂ ਨੂੰ ਆਦਤ ਪਾ ਰੱਖੀ ਹੈਗੀ, ਤੇ ਮਿਰਚ ਮੁਰਚ ਜਮਾ ਨਹੀਂ, ਐਂ ਨਹੀਂ ਕਹਿੰਦੇ ਵੀ ਅਸੀਂ ਖਾਂਦੇ ਨਹੀਂ। ਤੇ ਇਹਨਾਂ ਦੇ ਨਾਲ ਇਹ ਮੈਨੂੰ ਦੇਖ ਕੇ ਖਾਣ ਲੱਗ ਗਏ ਤੇ ਜਮਾ ਆਦਤ ਬਣੀ ਪਈ ਹੈ। ਤੇ ਹੁਣ ਇਹ ਜੇ ਇਹਨਾਂ ਨੂੰ ਮੈਂ ਕਹਿ ਦਾਂ ਨਾ ਵੀ ਇੱਕ ਟਾਈਮ ਸਬਜ਼ੀ ਹੈ ਨਹੀਂ ਆਪਣੇ ਕੋਲੇ, ਤਾਂ ਇਹ ਇਕੱਲੀਆਂ ਮਿਰਚਾਂ ਨਾਲ ਪਰੌਂਠੇ ਹੋਣ ਬਸ, ਨਾਲ ਇਹਨਾਂ ਦੇ ਪਰੌਂਠੇ ਨਾਲ ਤੇ ਹਰੀ ਮਿਰਚ ਨਾਲ ਇਹ ਰੱਜ ਕੇ ਰੋਟੀ ਖਾਂਦੇ ਆ। ਤੇ ਬਾਕੀ ਕਹਿੰਦੇ ਹੁੰਦੇ ਆ ਵੀ ਨਿਗਾਹ ਨਿਗਾਹ ਵਾਸਤੇ ਚੰਗੀ ਹੁੰਦੀ ਹੈ ਹਰੀ ਮਿਰਚ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਵੱਧ ਤੋਂ ਵੱਧ ਆਪਾਂ ਮਿਰਚ ਬੱਚੇ ਖਾ ਲੈਣ, ਠੀਕ ਹੈ। ਤੇ ਲਓ ਜੀ, ਹੋ ਗਈਆਂ ਮਿਰਚਾਂ ਫਰਾਈ ਆਪਣੀਆਂ। ਇਧਰ ਆਪਣੇ ਦੁੱਧ ਨੂੰ ਵੀ ਉਬਾਲਾ ਆ ਗਿਆ ਤੇ ਗੈਸ ਕਰ ਦਿੰਦੇ ਆ ਬੰਦ। ਤੇ ਭੈਣ ਦਾ ਨਾਂ ਭੁੱਲ ਗਈ ਮੈਂ, ਪਤਾ ਨਹੀਂ ਕੀ ਨਾਂ ਸੀ ਭੈਣ ਦਾ। ਤੇ ਉਹਨਾਂ ਨੇ ਸਪੈਸ਼ਲ ਪੁੱਛਿਆ ਸੀਗਾ ਵੀ ਮਿਰਚਾਂ ਤੁਸੀਂ ਕਿਵੇਂ ਫਰਾਈ ਕਰਦੇ ਹੋ। ਤੇ ਆਪਾਂ ਦੁਬਾਰਾ ਤੋਂ ਦੱਸ ਦਿੰਦੇ ਹਨਾ ਵੀ ਹਰੀ ਮਿਰਚ ਲੈ ਕੇ ਹਰੀ ਮਿਰਚ ਦੇ ਵਿਚਾਲੇ ਕੱਟ ਲਾ ਕੇ ਨਾ ਕਾਚੂ ਨਾਲ ਅੱਧੀ ਮਿਰਚ ਉੱਪਰੋਂ ਉੱਪਰੋਂ ਕੱਟਣੀ ਹੈ, ਇੱਕ ਪਰਤ, ਨੀਚੇ ਵਾਲੀ ਪਰਤ ਨਹੀਂ ਕੱਟਣੀ। ਤੇ ਆਪਾਂ ਹਲਦੀ ਤੇ ਨਮਕ ਪਾ ਕੇ ਉਹ ਹਨਾ ਕੱਟ ਲੱਗੇ ਚ ਤੇ ਬਸ ਉਸ ਤਰ੍ਹਾਂ ਹਨਾ ਹਲਦੀ ਤੇ ਨਮਕ ਪਾ ਕੇ ਤੇ ਆਪਾਂ ਤੇਲ ਦੇ ਵਿੱਚ ਫਰਾਈ ਕਰ ਲੈਣਾ, ਬਹੁਤ ਸਵਾਦ ਲੱਗਦੀ, ਖਾ ਕੇ ਜ਼ਰੂਰ ਦੇਖਿਓ। ਤੇ ਬਾਕੀ ਹਨਾ ਜਿਹੜੀਆਂ ਜਿਹੜੀਆਂ ਭੈਣਾਂ, ਵੈਸੇ ਤਾਂ ਸਾਰੀਆਂ ਭੈਣਾਂ ਇਹ ਚੀਜ਼ ਹਨਾ ਮਿਰਚ ਵਗੈਰਾ ਸਾਰੇ ਹੀ ਜ਼ਿਆਦਾ ਖਾਂਦੇ ਆ, ਤੇ ਊਂ ਵੀ ਅਚਾਰ ਅਸੀਂ ਵੀ ਘੱਟ ਖਾ ਖਵਾਉਂਦੇ ਹਾਂ ਜਵਾਕਾਂ ਨੂੰ, ਕਿਉਂਕਿ ਸਾਡੇ ਜਵਾਕ ਪ੍ਰੀਤ ਦੇ ਤੇਜ਼ਾਬ ਬਣ ਜਾਂਦਾ, ਫਿਰ ਪ੍ਰੀਤ ਦੇ ਤੇਜ਼ਾਬ ਬਣ ਜਾਂਦਾ। ਇਸੇ ਕਾਰਨ ਮੈਂ ਜਸ਼ਨ ਨੂੰ ਵੀ ਅਚਾਰ ਬਹੁਤ ਘੱਟ ਖਵਾਉਣੀ ਹੈ, ਵੀ ਤੁਹਾਨੂੰ ਪਤਾ ਹਨਾ ਬਗਾਨੇ ਘਰੇ ਜਾਣਾ ਗਾ, ਤੁਹਾਨੂੰ ਪਤਾ ਜਵਾਕਾਂ ਨੇ, ਤੇ ਵੀ ਫਾਇਦਾ ਹੀ ਨਹੀਂ ਇਹ ਚੀਜ਼ ਦਾ। ਲਓ ਜੀ, ਅੱਜ ਵਾਲਾ ਵਲੌਗ ਆਪਾਂ ਹਨਾ ਸ਼ੁਰੂ ਕਰਦੇ ਹਾਂ, ਮਤਲਬ ਸ਼ਾਰਟ ਹੀ ਲੈਣੇ ਹਾਂ। ਤੇ ਅੱਜ ਆਪਾਂ ਬਣਾਉਣੇ ਜੀ ਸਾਗ, ਕੁਛ ਕੱਲ੍ਹ ਵਾਲੇ ਸ਼ਾਰਟ ਲਏ ਹੋਏ ਨੇ, ਕੁਛ ਅੱਜ। ਤੇ ਅੱਜ ਹੈ ਜੀ ਦਿਨ ਸ਼ੁੱਕਰਵਾਰ, ਤੇ ਕੁਛ ਅੱਜ ਵਾਲੇ ਸ਼ਾਰਟ ਲੈਣੇ ਆ ਤੇ ਹਨਾ ਅੱਜ ਵਾਲੇ ਵਲੌਗ 'ਚ ਆਪਾਂ ਐਡ ਕਰ ਦਾਂਗੇ, ਕੁਛ ਕੱਲ੍ਹ ਵਾਲੇ ਸ਼ਾਰਟ ਐਡ ਕਰਾਂਗੇ, ਕੁਛ ਅੱਜ ਵਾਲੇ। ਤੇ ਕੀ ਕਰ ਰਹੇ ਆ ਆਪਾਂ ਦਿਖਾਉਣੇ ਆ ਤੁਹਾਨੂੰ। ਲਓ ਜੀ, ਆਪਾਂ ਬਣਾ ਰਹੇ ਹਾਂ ਸਾਗ। ਇੰਨਾ ਕੁ ਤਾਂ ਕਚਰਾ ਨਿਕਲਿਆ, ਮਸ਼ੀਨ ਲਿਆਂਦੀ ਆਪਾਂ, ਤੇ ਇੱਧਰ ਬਾਲਟੀ ਸਾਗ, ਇੱਧਰ ਅੱਗ ਚੜਾਈ ਜਾਂਦੇ ਆਪਾਂ ਲੱਕੜਾਂ ਨੂੰ। ਬਾਈ ਕਹਿੰਦਾ ਮੈਂ ਮਦਦ ਕਰਦਾ, ਮੈਂ ਕਿਹਾ ਚੱਲ ਕਰ ਦੋ ਥੋੜ੍ਹੀ ਜਿਹੀ ਮਦਦ, ਕਿਉਂਕਿ ਛਟੀਆਂ ਹੈ ਨਹੀਂ। ਤੇ ਆਪਾਂ ਜਿਹੜਾ ਬੂਟਾ ਛਾਂਗਿਆ ਸੀ ਉਹਦੇ ਨਾਲ ਹੀ ਅੱਗ ਚੜਾਈ ਹੈ, ਕੁਛ ਪਾਥੀਆਂ ਲਾਵਾਂਗੇ ਤੇ ਇਸ ਤਰ੍ਹਾਂ ਅੱਗ ਜਾਊਗੀ ਚੜ੍ਹ, ਫਿਰ ਆਪਾਂ ਬਣਾਵਾਂਗੇ ਸਾਗ। ਕੇਰਾਂ ਧਰ ਦਿੰਦੇ ਹਾਂ, ਫਿਰ ਜਵਾਕ ਆ ਜਾਣਗੇ, ਰੋਟੀ ਵਗੈਰਾ ਬਣਾਵਾਂਗੇ ਆਪਾਂ। ਲਓ ਜੀ, ਸਾਗ ਆਪਣਾ ਰਿੱਝੀ ਜਾਂਦਾ, ਰਿੱਝ ਗਿਆ, ਬਸ ਸੇਕ ਹੋਰ ਲਵਾਵਾਂਗੇ। ਤੇ ਇੱਧਰ ਪਾਥੀਆਂ ਪੁੱਥੀਆਂ ਨਾਲ ਡੰਗ ਲਾ ਲਿਆ, ਕੁਛ ਕਚਰੇ ਨਾਲ ਅੱਗ ਉੱਗ ਚੜਾ ਲਈ, ਸਾਗ ਆਪਣਾ ਬਣੀ ਜਾਂਦਾ। ਤੇ ਬੀਬੀ ਦਿਖਾਉਣੇ ਕੀ ਕਰੀ ਜਾਂਦੀ। ਸਾਰੇ ਐਂ ਆਖਣਗੇ ਜਦੋਂ ਵੀਡੀਓ ਬਣਾਉਂਦੇ ਹੁੰਦੇ ਸੀ ਇਹ ਵੀ ਖਾਈ ਜਾਂਦੇ ਸਾਰਾ ਦਿਨ। ਕੱਲ ਵੀ, ਕੱਲ ਵਾਲੇ ਸ਼ਾਰਟ ਵੀ ਅੱਜ ਵਾਲੇ ਵਲੌਗ 'ਚ ਹੀ ਲਾਉਂਗੀ, ਜਿਹੜਾ ਆਪਾਂ ਕੱਲ ਖਾਈ ਜਾਂਦੀਆਂ ਸੀ।
ਕੱਲ ਵੀ ਲਾਏ।
ਸ਼ੰਮੀ ਆਖੂ ਬੀਬੀ ਨੇ ਲਾ ਕਰ, ਦੇਖੋ ਜੀ ਸਾਡੀ ਬੀਬੀ ਸੇਬ ਖਾਂਦੀ ਸਾਹਮਣੇ ਹੋ ਕੇ ਬਹਿ ਗਈ। ਲਓ ਜੀ, ਆਪਾਂ ਨਹਾ ਲਏ ਸੀਗੇ ਤੇ ਬੀਬੀ ਨੇ ਪ੍ਰੀਤ ਹੋਰਿਆਂ ਨੂੰ ਤੇ ਜਸ਼ਨ ਨੂੰ ਸੇਬ ਕੱਟ ਕੇ ਦਿੱਤੇ, ਇੱਕ ਅੱਧੀ ਫਾੜੀ ਦਾ ਫਰਕ ਰਹਿ ਗਿਆ। ਹੁਣ ਹਿਸਾਬ ਕਿਤਾਬ ਕਰਕੇ ਹੀ ਬੀਬੀ ਕਰਿਆ ਜੀ ਹਿਸਾਬ ਕਿਤਾਬ, ਤੇ ਅਸੀਂ ਵੀ ਖਾਈ ਜਾਂਦੇ ਸੀ ਮੈਂ ਤੇ ਬੀਬੀ। ਤੇ ਸਾਗ ਆਪਣਾ ਬਣੀ ਜਾਂਦਾ। ਤੇ ਕੱਪੜੇ ਅੱਜ ਕਾਫੀ ਸੀ, ਦੋ ਤਾਰਾਂ ਭਰ ਗਈਆਂ, ਤੇ ਬੀਬੀ ਨੇ ਬੂਟ ਧੋਤੇ, ਦਿਖਾਉਣੇ ਆ ਤੁਹਾਨੂੰ।
ਸਵਾਦ ਆ ਜਾਏ ਵੱਡੇ ਦੋ ਸੈਨਾਂ।
ਸਵਾਦ ਵਾਲੇ ਆ। ਹੋਰ ਆਪਣੇ ਵੀ ਹੋਰ ਚੀਜ਼ ਲੈਣਾ ਬੀਬੀ, ਮੈਂ ਤਾਂ ਦੋ ਹੀ ਫਾੜੀਆਂ ਗਈਆਂ।
ਬਸ ਉਹਨਾਂ ਦੇ।
ਅੱਜ ਬੀਬੀ ਨੇ ਧੋਤੇ ਬੂਟ ਇਹਨਾਂ ਦੇ, ਚਿੱਟੇ ਸੀਗੇ ਇਹਨਾਂ ਦੇ ਸਕੂਲ ਵਾਲੇ। ਤੁਹਾਨੂੰ ਦਿਖਾਉਣੇ ਜਸ਼ਨ ਦੇ ਬੂਟ ਕਿਵੇਂ ਹੋਏ ਪਏ ਸੀਗੇ, ਨਹੀਂ ਤਾਂ ਅਸੀਂ ਨਵੇਂ ਲੈ ਕੇ ਨਹੀਂ ਆਉਂਦੇ ਸੀਗੇ। ਇਹ ਇਸ ਤਰ੍ਹਾਂ ਨਾ ਪੈਰ ਅੱਡੀ ਚ ਆ ਖੁੱਭਦੇ ਸੀਗੇ ਥੱਲੋਂ, ਆਹ ਦੇਖ ਐਂ ਹੋ ਰਹੇ ਸੀਗੇ, ਥੱਲੇ ਤੋਂ ਐਂ ਪਾਟੇ ਪਏ ਸੀਗੇ। ਵਿਚਾਰੀ ਇਹ ਤਾਂ ਡੰਗ ਲਾਈ ਜਾਂਦੀ ਸੀ, ਬੋਲਦੀ ਨਹੀਂ, ਨਰਮ ਵਾਲੀ ਏ। ਤੇ ਚੱਲ ਕਦੇ ਇਹ ਪਾ ਜਾਂਦੇ ਆ ਨਾ, ਧੋਣ ਧੂਣ ਵਾਲੇ ਹੁੰਦੇ ਆ ਕਈ ਵਾਰੀ। ਤੇ ਇਸ ਤਰ੍ਹਾਂ ਧੋ ਕੇ ਸੁਕਾ ਤੇ ਬੀਬੀ ਨੇ। ਜਸ਼ਨ ਨੂੰ ਮਿਲੋ। ਤੇ ਕੱਪੜੇ ਬਦਲਨੇ ਜਸ਼ਨ ਨੇ, ਟੀਵੀ ਦਾ ਲਾਲਚ ਕਰਦੇ ਥੋੜਾ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਆਉਣ ਸਾਰ ਬਦਲਿਆ ਕਰ।
ਤੇ ਸੇਬਾਂ ਦੀ ਲੜਾਈ ਚੱਲੀ ਜਾਂਦੀ ਹੈ।
ਖਰਾਬ ਹੋ ਜਾਂਦੇ ਨੇ ਫਿਰ।
ਇੰਨੇ ਨਿਕਲ ਲਈਆਂ ਤਾਂ ਜਮਾਂ ਹੀ ਸੜਿਆ ਪਿਆ।
ਇਹ ਸੜਿਆ ਨਹੀਂ ਹੈਗਾ।
ਲਓ ਜੀ, ਸੇਬ ਖਾ ਲਓ ਸਾਰੇ ਭੈਣ ਭਰਾ, ਆਖੋਗੇ ਸਾਡਾ ਨਾਂ ਨਹੀਂ ਲਿਆ।
ਨਿੱਕੇ ਨਿੱਕੇ ਮਿਲਦੇ ਆ।
ਚੀਰਦੇ ਹਾਂ ਅਸੀਂ ਸੇਬ ਤੇ ਖਾਂਦੇ ਹਾਂ। ਸ਼ੰਮੀ ਦੇਖੂਗੀ ਜ਼ਰੂਰ ਬੀਬੀ ਨੂੰ ਅੱਜ।
ਨਾ ਵੀ ਆਦੀ ਮੈਂ ਵੇਖਿਆ ਨਹੀਂ ਜਿੱਦਣ ਦੀ ਤੂੰ ਗਈ ਹੈ।
ਅੱਛਾ, ਕਿ ਦੇਖਿਆ ਨਹੀਂ?
ਹਾਂ ਨਾ ਵੀ, ਦੋ ਦਿਨ ਤਾਂ ਫਿਰ ਉਹ ਵਿਆਹ 'ਚ ਹੀ ਤੁਰੀ ਸੀ।
ਹਾਂ, ਵਿਆਹ ਦਾ ਹੋ ਜਾਂਦਾ, ਟਾਈਮ ਵੀ ਨਹੀਂ ਲੱਗਦਾ ਬੰਦੇ ਨੂੰ।
ਅੱਗੇ ਫਿਰ ਅਸੀਂ ਵਿਹਲੀਆਂ ਹੁੰਦੀਆਂ ਸੀ ਆਥਣੇ।
ਹਾਂ, ਹੱਥ ਨਹੀਂ ਲਾ ਲੈਂਦੇ ਹੁਣ।
ਹੂੰ।
ਲਓ ਜੀ, ਅਸੀਂ ਖਾਂਦੇ ਹਾਂ ਸੇਬ।
ਉਹ ਮੈਂ ਦੇਖਣ ਲੱਗ ਜਾਂਦੀ।
ਹਾਂ।
ਮੈਂ ਆਖ ਦਿੰਦੀ, ਲੈ ਮੈਂ ਬਲੌਕ ਦੇਖ ਲੈਂਦੀ ਹਾਂ, ਮੈਨੂੰ ਦਿਖਾਈ।
ਤੂੰ ਕਿਹੜੇ ਤੇ ਲਾਉਂਦੀ ਫਿਰ, ਸ਼ੰਮੀ ਵਾਲੇ ਫੋਨ ਤੇ?
ਨਾ, ਤੇ ਫੁੱਫੜਾ ਚਲਾਉਂਦੀ ਹੁੰਦੀ ਸੀ।
ਹਾਂ। ਅੱਛਾ, ਠੀਕ।
ਉਹ ਤੇ ਹੀ ਹੈ।
ਹਾਂ,
ਜਾਂ ਸੰਮੀ ਸੱਸ ਵੇਂਦੀ ਹੁੰਦੀ ਹੈ।
ਦੇ ਦੀ ਹੁੰਦੀ ਹੈ।
ਹਾਂ, ਜਦੋਂ ਉਹਦਾ ਟਾਈਮ ਲੱਗ ਜੇ ਨਾ।
ਮਾਸੀ ਕੋਲੇ ਫੋਨ ਹੈਗੇ?
ਹਾਂ।
ਅੱਛਾ, ਘਰੇ ਹੋਊਗਾ ਫੋਨ।
ਨਾ, ਉਹ ਉਹਦੇ ਵਾਲਾ ਹੈਗਾ ਨਾ।
ਲਵੀ ਵਾਲਾ ਤੇ?
ਹਾਂ, ਜਾਂ ਉਹ ਦੂਜੀ ਕੁੜੀ ਵਾਲਾ। ਉਹਦੇ ਕੋਲ ਤਾਂ ਉਹੀ ਹੈ ਨਿੱਕਾ।
ਅੱਛਾ ਅੱਛਾ, ਨਿੱਕਾ ਹੀ। ਅੱਛਾ, ਉਹ ਕਹਿ ਦਿੰਦੀ ਉਹ ਵੀ ਵਲੌਗ ਲਾ ਕੇ ਦੇ ਦੋ।
ਹਾਂ। ਹਾਂ, ਜਦੋਂ ਪਿਆ ਹੁੰਦਾ ਨਾ, ਫਿਰ ਉਹ ਵੇਖ ਲੈਂਦੀ ਚੱਕ ਕੇ।
ਹਾਂ ਹਾਂ,
ਜਾਂ ਕਹਿ ਦਿੰਦੀ, ਲੈ ਬੁਲਾਓ ਦੇਖ ਕੇ ਲਾਈ।
ਅੱਡਾ ਵਾਲਿਆਂ ਦਾ ਵਲੌਗ ਦੇਖ
ਹਾਂ। ਜਾਂ ਉਹ ਵੇਂਦੀ ਹੁੰਦੀ ਹੈ।
ਆਈ ਹੁੰਦਾ। ਕੌਣ?
ਉਹਦੀ ਉਹ ਮਿੰਦੀ ਦੀ।
ਕਿਹਦੀ? ਉਹ ਉਹ ਵੀ ਦੇਦੀ ਹੈ?
ਹੂੰ। ਉਹ ਦੱਸਦੀ ਹੁੰਦੀ ਹੈ ਸੰਮੀ ਨੂੰ, ਮੈਂ ਭਾਬੀ ਦਾ ਬਲੌਗ ਦੇਖ ਕੇ ਆਈ ਹਾਂ।
ਹੈਂ, ਅੱਛਾ। ਲਓ ਜੀ, ਆਪਾਂ ਹੁਣ ਸਾਗ ਨੂੰ ਲਾਉਣੇ ਜੀ ਤੜਕਾ। ਤੇ ਪਹਿਲਾਂ ਤਾਂ ਸਮਾਨ ਪਾਉਣੇ ਕੁੱਟ ਕੇ, ਲਸਣ, ਹਰੀ ਮਿਰਚ ਤੇ ਆਦਾ ਚੀਰ ਕੇ ਪਾਉਣੇ ਆ। ਤੇ ਵੈਸੇ ਕੁਛ ਮੈਂ ਘੋਟਤਾ ਸੀਗਾ ਸਾਗ, ਤੇ ਕੁਛ ਇਦੋਂ ਸਮਾਨ ਪਾਏ ਬਾਅਦ ਫੇਰ ਘੋਟੂੰਗੀ। ਤੇ ਫਿਰ ਐ ਸੀ ਨਾ, ਮੈਂ ਕਿਹਾ ਮਾੜਾ ਛੇਤੀ ਬਣ ਜੇ ਤਾਂ ਆਪਾਂ ਲਖਵੀਰ ਕਿਆਂ ਨੂੰ ਵੀ ਫੜਾ ਦਈਏ ਫਟਾਫਟ। ਤੇ ਹਜੇ ਮੇਰੇ ਬਰਤਨ ਵਗੈਰਾ ਚੱਕਣ ਵਾਲੇ ਪਏ ਆ, ਠਹਿਰ ਕੇ ਚੱਕੂੰਗੀ। ਕਿਹੜਾ ਮੈਂ ਕਿਹਾ ਆਪਣਾ ਸਾਗ ਦਾ ਇੱਕ ਫਤਿਹ ਕਰ ਲਈਏ, ਕੰਮ ਜ਼ਰੂਰੀ ਹੈ। ਵੈਸੇ ਬਰਤਨ ਤਾਂ ਹੁਣ ਮੈਂ ਚੱਕ ਦਿੰਦੀ ਹਨਾ, ਫਿਰ ਮੈਂ ਨਹਾਉਣ ਜਾ ਵੜੀ, ਮੈਨੂੰ ਐਂ ਜੇ ਲੱਗੇ ਵੀ ਨਹਾ ਕੇ ਸਿਰ ਵਾਲਾ ਆਰਾਮਦਾਰੀ ਜੀ ਆ ਜਾਊਗੀ। ਤੇ ਹੁਣ ਸੁਰਤ ਜੀ ਆ ਗਈ ਹਨਾ, ਨਹਾ ਕੇ ਬੰਦਾ ਐ ਵਧੀਆ ਫਰੈਸ਼ ਜਿਹਾ ਹੋ ਜਾਂਦਾ। ਨਹਾ ਕੇ ਆਈ ਪਹਿਲਾਂ ਸਿਰ ਵਾਹਿਆ, ਇਹ ਜ਼ਰੂਰੀ ਸੀਗਾ, ਸਭ ਤੋਂ ਜ਼ਰੂਰੀ ਕੰਮ। ਤੇ ਮਾੜਾ ਕੰਮ ਜਾਣਾ ਸੀ ਸਾਡੇ ਤੇ ਅੱਜ ਸਾਥੋਂ ਜਾਇਆ ਨਹੀਂ ਗਿਆ। ਮੈਂ ਆਖਿਆ ਸੀ, ਮੈਂ ਕਿਹਾ ਜਸ਼ਨ ਨੂੰ, ਮੈਂ ਕਿਹਾ ਜਸ਼ਨ ਅੱਜ ਦਾ ਟਾਈਮ ਹੀ ਹੈ ਨਹੀਂ ਪੁੱਤ ਆਪਣੇ ਕੋਲ, ਤੇ ਕੱਲ੍ਹ ਨੂੰ ਚੱਲਾਂਗੇ ਅਸੀਂ, ਮੈਂ ਤੇ ਜਸ਼ਨ ਅੱਡੇ ਤੇ, ਤੇ ਕੋਈ ਚੀਜ਼ ਲੈ ਕੇ ਆਉਣੀ ਮੈਂ ਆਪਦੇ ਵਾਸਤੇ।
ਕੀ?
ਚੀਜ਼ ਨਹੀਂ, ਕੁਛ ਕੁਛ ਲਿਆਉਣਾ। ਕੱਲ੍ਹ ਵਾਲੇ ਬਲੌਗ 'ਚ ਤੁਹਾਨੂੰ ਦੱਸਾਂਗੇ ਵੀ ਕੀ ਲੈ ਕੇ ਆਉਣਾ, ਨਾਲੇ ਦਿਖਾਵਾਂਗੇ ਕੀ ਲਿਆਂਦਾ ਆਪਾਂ। ਤੇ ਤੇ ਬਾਕੀ ਹਨਾ ਦੱਸਿਓ ਵੀ ਕਿਵੇਂ ਦੀ ਜਿਹੜੀ ਚੀਜ਼ ਲਿਆਂਦੀ ਆਪਾਂ, ਕਿਵੇਂ ਲੱਗੀ ਤੁਹਾਨੂੰ, ਸੋਹਣੀ ਲੱਗੀ ਜਾਂ ਕਿਵੇਂ। ਤੇ ਬਸ ਹੁਣ ਮੈਂ ਫਟਾਫਟ ਲਸਣ ਛਿੱਲਣਾ। ਮੈਂ ਜਸ਼ਨ ਨੂੰ ਆਖਿਆ ਸੀ, ਮੈਂ ਕਿਹਾ ਮੇਰੇ ਨਾਲ ਲਸਣ ਛਿਲਾ ਦੇ ਪੁੱਤ, ਪਿਚਕੀ ਜੀ ਹੈ ਲਸਣ।
ਤੇ ਬਸ ਲਸਣ ਛਿੱਲਣ ਤੇ ਟਾਈਮ ਲੱਗੂਗਾ, ਹੋਰ ਤਾਂ ਨਹੀਂ। ਤੇ ਬਾਕੀ ਜੀ ਪਲੀਜ਼ ਵੀਡੀਓ ਨਾਲ ਸਪੋਰਟ ਕਰੋ ਹਨਾ ਆਪਣੇ ਚੈਨਲ ਨਾਲ, ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਅਸੀਂ ਕੋਸ਼ਿਸ਼ ਤਾਂ ਹੀ ਕਰਦੇ ਹਾਂ ਨਾ ਵੀ ਵੀਡੀਓ ਵਧੀਆ ਬਣਾ ਸਕੀਏ ਨਾ, ਹੰਡਰਡ ਪਰਸੈਂਟ ਵਧੀਆ ਹੀ ਹੋਵੇ। ਤੇ ਬਸ ਇਸ ਤੋਂ ਬਾਅਦ ਹਨਾ ਵੀ ਤੁਹਾਡਾ ਸਪੋਰਟ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਹਨਾ। ਜੇ ਤੁਹਾਨੂੰ ਐਂ ਲੱਗਦਾ ਵੀਡੀਓ 'ਚ ਕੁਛ ਵੀ ਗਲਤ ਹੈ ਨਾ, ਤਾਂ ਉਹ ਸਾਨੂੰ ਦੱਸਿਆ ਕਰੋ ਹਨਾ ਵੀ ਇਹ ਚੀਜ਼ ਗਲਤ ਹੈ, ਜੇ ਤੁਸੀਂ ਇਹਨੂੰ ਸੁਧਾਰੋ। ਤੇ ਚਲੋ ਜੀ ਆਪਾਂ ਮਸਾਲਾ ਕੁੱਟ ਲਈਏ, ਫਿਰ ਮਿਲਦੇ। ਲਓ ਜੀ ਹੁਣ ਆਪਾਂ ਸਾਗ ਘੋਟਦੇ ਹਾਂ। ਤੇ ਮਸਾਲਾ ਉਹ ਦੂਜਾ ਮਸਾਲਾ ਆਖੀ ਨੇ, ਦੂਜਾ ਆਪਾਂ ਲਸਣ, ਹਰੀਆਂ ਮਿਰਚਾਂ ਤੇ ਦੋ ਟਮਾਟਰ ਮੈਂ ਕੁੱਟ ਲਏ ਹਨਾ ਕੁੰਡੇ 'ਚ, ਤੇ ਉਹ ਪਾ ਕੇ ਹਜੇ ਤੋਂ ਬਾਅਦ ਸੇਕ ਲਵਾਵਾਂਗੇ। ਕੇਰਾਂ ਮੈਂ ਕਿਹਾ ਮੈਂ ਘੋਟਦਾ ਤੇ ਘੋਟਣ ਲੱਗੇ ਪਏ ਆ। ਕੈਮਰਾਮੈਨ ਜਸ਼ਨ ਆਪਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਵਧੀਆ ਬਣ ਗਿਆ ਨਾ, ਘੋਟਿਆ ਗਿਆ। ਤੇ ਹੁਣ ਆਪਾਂ ਇਹ 'ਚ ਸਮਾਨ ਪਾ ਦਾਂਗੇ।
ਫਿਰ ਬਾਹਰ ਤੋਂ ਚੁੱਲ੍ਹੇ ਤੇ ਚੜਾਉਣਾ ਹੈ?
ਹਾਂ, ਫੇਰ ਫੇਰ ਸੇਕ ਲਵਾਵਾਂਗੇ ਉਸ ਤੋਂ ਬਾਅਦ।
ਕਿੰਨਾ ਔਖਾ ਨਾ ਸਾਗ ਬਣਾਉਣਾ।
ਹੋਰ ਸਾਰਾ ਦਿਨ ਖਾ ਗਿਆ ਅੱਜ, ਕਦੋਂ ਦੀ ਲੱਗੀ ਪਈ ਐ। ਉਹ ਤਾਂ ਡੇਢ ਕੁ ਵਜੇ ਧਰਿਆ ਸੀਗਾ, ਡੇਢ ਵਜੇ ਚੀਰਨ ਲੱਗੀ। ਆਪਾਂ ਇਹਦੇ 'ਚ ਦੋ ਟਮਾਟਰ ਕੁੱਟ ਲਏ ਕੁੰਡੇ 'ਚ।
ਆ ਹਰਾ ਹਰਾ ਕਿਵੇਂ ਹੋਇਆ ਪਿਆ?
ਹਰੀ ਮਿਰਚ ਹੈ ਨਾ, ਤੇ ਹਰੀ ਮਿਰਚ ਕੁੱਟ ਲਈ, ਤੇ ਨੂਣ ਮਿਰਚ ਆਪਾਂ ਲਾਲ ਮਿਰਚ ਵੀ ਪਾਈ ਸੀਗੀ, ਪਾਤੀ ਸੀਗੀ, ਉਹ ਵੀ ਮੈਂ ਮਿਕਸ ਕਰਤੀ ਉਸ ਤੋਂ ਬਾਅਦ।
ਅੱਛਾ।
ਲਓ ਜੀ ਥੋੜ੍ਹਾ ਜਿਹਾ ਪਾਤਾ ਪਾਣੀ
ਥੋੜਾ ਜਿਹਾ ਪਾਤਾ ਪਾਣੀ।
ਤੇ ਧਰੀਏ ਆਪਾਂ ਚੁੱਲ੍ਹੇ ਤੇ, ਅੱਗ ਮੱਚੀ ਜਾਂਦੀ ਹੈ।
ਧਰੀਏ ਤਿਆਰ।
ਬਸ ਆਪਾਂ ਹੁਣ ਕਰ ਦਿੰਦੇ ਮਿਕਸ।
ਮਿਕਸ ਹੋਣ ਤੋਂ ਬਾਅਦ ਤਾਂ ਬਣ ਜੂਗਾ।
ਹਾਂ ਬਸ ਬਣਿਆ ਪਿਆ। ਇਸ ਤੋਂ ਬਾਅਦ ਬਰੀਕ ਕੱਟ ਕੇ ਹਰੀਆਂ ਮਿਰਚਾਂ, ਟਮਾਟਰ, ਤੜਕਾ ਲਾ ਦਾਂਗੇ। ਖਾ ਕੇ ਦੱਸੀ ਜਸ਼ਨ ਕਿਵੇਂ ਬਣਿਆ।
ਠੀਕ।
ਤੇ ਅਸੀਂ ਤਾਂ ਜੀ ਇਸ ਤਰ੍ਹਾਂ ਬਣਾਉਣੀ ਹੁੰਦੀ ਹਾਂ ਮੈਂ ਤਾਂ ਸਾਗ, ਮੈਨੂੰ ਤਾਂ ਆਉਂਦਾ ਸਾਗ, ਮੈਂ ਤਾਂ ਬਣਾ ਲੈਣੀ ਹੁੰਦੀ ਹੈ, ਕਿਉਂਕਿ ਗੱਗੀ ਸਾਡੇ ਬਾਹਲਾ ਖਾਂਦਾ ਸਾਗ, ਉਹਦਾ ਕਰਕੇ ਮੈਨੂੰ ਸਿੱਖ ਗਈ ਮੈਂ ਸਾਗ ਬਣਾਉਣਾ। ਤੇ ਲਓ ਜੀ ਬਣ ਗਿਆ ਨਾ ਮਲਾਈ ਵਰਗਾ।
ਹੂੰ। ਕਿੰਨਾ ਸੌ
ਥੋੜ੍ਹਾ ਜਿਹਾ ਸੇਕ ਲੱਗ ਜਾਣ ਦੋ, ਅੱਗ ਚੱਲੀ ਜਾਂਦੀ ਦੇਖੋ ਵਿੱਚ, ਅੱਗ ਮੱਧਮ ਮੱਧਮ ਚੱਲੀ ਜਾਂਦੀ ਹੈ। ਤੇ ਇਹਨਾਂ ਨੂੰ ਮੈਂ ਭਾਂਡੇ ਚੱਕਦਾ ਪਹਿਲਾਂ, ਭਾਂਡੇ ਚੱਕ ਕੇ ਨਾ ਤੇ ਚਲੋ ਜੀ ਫੇਰ ਮਿਲਦੇ। ਲਓ ਜੀ ਸਾਗ ਆਪਣਾ ਬਣ ਕੇ ਰੈਡੀ ਹੋ ਗਿਆ। ਤੇ ਆਪਾਂ ਲਖਵੀਰ ਹੋਰਾਂ ਵਾਸਤੇ ਵੀ ਭੇਜਤਾ, ਪ੍ਰੀਤ ਫੜਾਉਣ ਗਈ ਹੈ। ਤੇ ਆਪਾਂ ਲਾਉਣੇ ਜੀ ਤੜਕਾ ਹੁਣ ਸਾਗ ਨੂੰ। ਜਿੱਦਾਂ ਦੋ ਟਮਾਟਰ ਚੀਰ ਲਏ, ਦੋ ਟਮਾਟਰ ਮੈਂ ਕੁੱਟ ਕੇ ਪਾਤੇ, ਤੇ ਤਿੰਨ ਗੰਢੇ ਤੇ ਦੋ ਤਿੰਨ ਮਿਰਚਾਂ ਚੀਰ ਲਈਆਂ ਹਰੀਆਂ। ਤੇ ਆਪਾਂ ਲਾਉਣੇ ਜੀ ਤੜਕਾ ਹੁਣ।
ਤੇ ਪ੍ਰੀਤ ਫੜਾ ਕੇ ਮੁੜ ਆਈ। ਤੇ ਇਸ ਤਰ੍ਹਾਂ ਲਾਉਣੇ ਆ ਜੀ ਆਪਾਂ ਹਲਾਣਾ ਪੁੱਤ ਮੋਬਾਈਲ। ਇਸ ਤਰ੍ਹਾਂ ਲਾਉਣੇ ਆ ਜੀ ਆਪਾਂ ਤੜਕਾ। ਤੇ ਮੈਨੂੰ ਲਾਹਾ ਹੋ ਗਿਆ, ਮੈਂ ਕਿਹਾ ਲੱਕੜ ਨੂੰ ਅੱਗ ਚੜੀ ਹੋਈ ਹੈ ਤੇ ਚੱਲ ਮੈਂ ਕਿਹਾ ਆਪਾਂ ਹੀ ਮਸਾਲਾ ਇੱਥੇ ਫਰਾਈ ਕਰਕੇ ਤੇ ਫਟਾਫਟ ਤੜਕਾ ਲਾ ਲੈਣੇ। ਲਓ ਜੀ, ਭਾਂਡੇ ਆ ਗਏ ਆਪਣੇ।
ਕਿਉਂ?
ਬੀਬੀ ਨੇ ਭੇਜਿਆ ਭੇਜਿਆ ਭੇਜਿਆ।
ਕੀ?
ਘਿਓ ਭੇਜਿਆ ਦੇਸੀ ਸਾਗ ਚ ਪਾਉਣ ਵਾਸਤੇ।
ਕਿਉਂ? ਅੱਛਾ।
ਤੇ ਬਸ ਜੀ, ਇੱਕ ਚੀਜ਼ ਉਹ ਹੈ ਨਾ ਵੀ ਬਹੁਤ ਹੀ ਘੱਟ ਬਾਲਣ ਨਾਲ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਆਪਾਂ ਸਾਗ ਬਣਾ ਸਕਦੇ ਹਾਂ। ਸਾਡੇ ਕੋਲੇ ਸਿਰਫ ਇੱਕ ਲੱਕੜ ਸੀਗੀ ਤੇ ਇੱਕ ਲੱਕੜ ਤੇ ਤਿੰਨ ਚਾਰ ਪਾਥੀਆਂ ਖਾ ਗਿਆ ਸਾਗ ਤੇ ਵਧੀਆ ਸਾਗ ਰਿੱਝ ਗਿਆ। ਤੇ ਇੱਕ ਸਾਡੇ ਕੋਲੇ ਉਹ ਜਿਹੜਾ ਬੂਟਾ ਛਾਂਗਿਆ ਸੀ ਉਹਦੀ ਡਾਹਣੀ ਸੀਗੀ। ਤੇ ਇੰਨੇ ਵਧੀਆ ਸੌਖੇ ਤਰੀਕੇ ਨਾਲ ਸਾਗ ਤੇ ਬਹੁਤ ਵਧੀਆ ਤੇ ਟਾਈਮ ਨਾਲ ਸਾਗ ਆਪਣਾ ਰਿੱਝ ਗਿਆ। ਸਾਢੇ ਚਾਰ ਵਜੇ ਸਾਗ ਜਮਾ ਤਿਆਰ ਸੀ, ਸਿਰਫ ਮਸਾਲਾ ਆਹ ਲਸਣ ਗੰਢਾ ਪਾਉਣ ਵਾਲਾ ਸੀਗਾ ਕੁੱਟ ਕੇ, ਬਾਕੀ ਬਿਲਕੁਲ ਰੈਡੀ ਸੀਗਾ।
ਮੈਂ ਮੈंने ਮੈਂ ਪਹਿਲਾਂ ਇੱਕ ਕਰਛੀ।
ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ ਜੀ। ਛੱਟੀ ਬਾਲਣ ਘੱਟ ਹੈ ਆਪਣੇ, ਛੱਟੀਆਂ ਹੈ ਹੀ ਨਹੀਂ, ਫਿਰ ਕੀ ਕਰਕੇ ਹਨਾ। ਤੇ ਪਾਥੀਆਂ ਵੀ ਉਹ ਪਈਆਂ ਜਿਹੜੀਆਂ ਅਮਨ ਨੇ ਭੇਜੀਆਂ ਸੀਗੀਆਂ, ਤੇ ਉਹਦੇ ਨਾਲ ਹੀ ਟਾਈਮ ਪਾਸ ਕਰੀ ਜਾਂਦੇ ਥੋੜਾ ਥੋੜਾ ਕਰਕੇ। ਦੋ ਵਾਰੀ ਸਾਗ ਬਣ। ਲਓ ਜੀ, ਤੜਕਾ ਲੱਗ ਗਿਆ ਆਪਣੇ ਸਾਗ ਨੂੰ ਤੇ ਆਪਾਂ ਉਨੇ ਕੁ ਸਾਗ ਨੂੰ ਤੜਕਾ ਲਾਵਾਂਗੇ ਤੇ ਜਿਹੜਾ ਬਚਿਆ ਹੋਇਆ ਉਹਨੂੰ ਭਾਂਡੇ 'ਚ ਕੱਢ ਕੇ ਰੱਖ ਦਿੰਨੇ ਆ ਤੇ ਕੱਲ ਨੂੰ ਆਪਾਂ
ਇੰਨਾ ਸਮੂਥ ਹੈ ਸਾਡਾ ਸਾਗ ਤੀ ਆਪਦੇ ਨਾਲ ਆਪਣੇ ਇਸ਼ਾਰੇ ਨਾਲ ਹੀ ਘੁੰਮੀ ਜਾਂਦਾ ਹੈ।
ਦੇਖੋ ਐ ਬਣਿਆ ਪਿਆ ਜਿਵੇਂ ਪ੍ਰਸ਼ਾਦ ਨਹੀਂ ਘੁੰਮਦਾ ਹੁੰਦਾ, ਦੇਖੋ ਇਹ ਇਸ ਤਰ੍ਹਾਂ ਤੇਲ ਦਾ ਵਧੀਆ ਤੜਕਾ ਲਾਇਆ ਜਾਂਦਾ ਸਮਾਰ ਕੇ। ਤੇ ਲਓ ਜੀ, ਸਾਗ ਨੂੰ ਲੱਗ ਗਿਆ ਆਪਣੇ ਨੂੰ ਤੜਕਾ। ਚੱਕੋ, ਸਾਗ ਹੋ ਗਿਆ ਰੈਡੀ ਰੋਟੀ ਖਾਣ ਵਾਸਤੇ। ਤੇ ਉਧਰ ਮੈਂ ਗੈਸ ਤੇ ਦੁੱਧ ਦਾ ਰੱਖਿਆ ਤੱਤਾ ਤੇ ਜਿਹੜਾ ਵਧਿਆ ਸਾਗ ਆ ਹੋਰ ਉਹ ਆਪਾਂ ਭਾਂਡੇ 'ਚ ਕੱਢ ਕੇ ਰੱਖ ਦਿੰਨੇ ਆ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਵੀ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ ਹਨਾ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਬਸ ਆਪਣੇ ਚੈਨਲ ਦਾ ਸਪੋਰਟ ਬਣਾਓ ਹਨਾ। ਤੇ ਪਲੀਜ਼ ਐਡ ਨੂੰ ਵਾਚ ਕਰ ਲਿਆ ਕਰੋ ਫੁੱਲ ਤੇ ਮਤਲਬ ਕਿ ਸਕਿਪ ਨਾ ਕਰਿਆ ਕਰੋ। ਤੇ ਚਲੋ ਜੀ, ਬਾਕੀ ਤੁਸੀਂ ਆਖੋਗੇ ਐ ਨਹੀਂ ਆਖਿਆ ਨਾ ਵੀ ਸਾਗ ਖਾ ਲਓ, ਆਜੋ ਜੀ ਸਾਗ ਨਾਲ ਰੋਟੀ ਖਾ ਲਓ ਅੱਜ ਤੁਸੀਂ।
ਦੇਖੋ ਜੀ, ਇੱਕ ਤਾਂ ਤੁਹਾਡੇ ਜਿਨ੍ਹਾਂ ਨੂੰ ਤੜਕਾ ਨਹੀਂ ਲਾ ਸਕਦੇ, ਮਤਲਬ ਬੁੜੇ ਲੋਕ, ਉਹਨਾਂ ਵਾਸਤੇ ਹੈਗਾ ਬਿਨਾਂ ਤੜਕਾ ਲਾਇਆ ਹੋਇਆ ਸਾਗ, ਤੇ ਜਿਹੜੇ ਤੜਕੇ ਆ ਪਾਪੜੇ ਮੰਮੀ ਵਰਗੇ ਸਾਡੇ ਵਰਗੇ, ਉਹਨਾਂ ਵਾਸਤੇ ਹੈਗਾ ਤੜਕੇ ਵਾਲਾ।
ਹਾਂ, ਜਿਹੜੇ ਮਤਲਬ ਵੀ ਜਿਹਨਾਂ ਦੀ ਕੋਈ ਦਵਾਈ ਬੂਟੀ ਜਿਹੜੀ ਚੱਲਦੀ ਹੈ ਹਨਾ, ਤੇ ਉਹ ਬਿਨ ਤੜਕੇ ਵਾਲਾ ਖਾ ਸਕਦੇ, ਜਿਵੇਂ ਸਾਡੀ ਬੀਬੀ ਖਾਂਦੀ ਬਿਨ ਤੜਕੇ ਵਾਲਾ। ਤੇ ਜਿਹੜੇ ਵੀ ਆਪਣੇ ਵਰਗੇ ਤੜਕੇ ਛੜਕੇ ਵਾਲੀ ਸਬਜ਼ੀ ਸਾਗ ਵਗੈਰਾ ਖਾਂਦੇ, ਉਹ ਕੜਾਹੀ ਵਾਲਾ ਖਾ ਲਿਓ। ਤੇ ਚਲੋ ਜੀ, ਕੱਲ ਨੂੰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।